ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਇਹ ਸਵਾਲ ਪੁੱਛਿਆ ਜਾਂਦਾ ਹੈ ਕਿ ਗੁਰੂ ਸਾਹਿਬਾਨ ਦੇ ਨਾਮ ਦੇ ਨਾਲ ਦੇਵ ਸ਼ਬਦ ਲਾਉਣਾ ਚਾਹੀਦਾ ਹੈ ਜਾਂ ਸਾਹਿਬ। ਜਿਵੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਂ ਲਈ ਅਸੀਂ ਗੁਰੂ ਨਾਨਕ ਦੇਵ ਜੀ ਵਰਤਦੇ ਹਾਂ, ਗੁਰੂ ਨਾਨਕ ਸਾਹਿਬ ਜੀ ਵੀ। ਇਸ ਪ੍ਰਕਾਰ ਗੁਰੂ ਅਰਜਨ ਸਾਹਿਬ ਜੀ, ਗੁਰੂ ਅੰਗਦ ਦੇਵ ਜੀ, ਇਹਨਾਂ ਦੇ ਨਾਮ ਨਾਲ ਵੀ ਦੇਵ ਜਾਂ ਸਾਹਿਬ ਸ਼ਬਦ ਲੱਗਦਾ ਹੈ। ਪਰ ਇਹ ਸਵਾਲ ਉਹ ਲੋਕ ਪੁੱਛਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਜਿਹੜਾ ਦੇਵ ਸ਼ਬਦ ਹੈ ਉਹ ਕੇਵਲ ਤੇ ਕੇਵਲ ਤੇਤੀ ਕਰੋੜ ਹਿੰਦੂ ਦੇਵੀ ਦੇਵਤਿਆਂ ਲਈ ਵਰਤਿਆ ਜਾਂਦਾ ਹੈ, ਜਿਵੇਂ ਇੰਦਰ ਦੇਵ ਆਦਿ, ਬ੍ਰਹਮਾ, ਵਿਸ਼ਨ ਦੇਵ, ਬਿਸ਼ਨ ਦੇਵ ਆਦਿ। ਪਰ ਇਹ ਇੰਜ ਨਹੀਂ। ਅਸਲ ਵਿੱਚ ਦੇਵ ਸ਼ਬਦ ਦੇ ਕਈ ਅਰਥ ਨੇ। ਜੇ ਅਸੀਂ ਗੁਰਬਾਣੀ ਅਨੁਸਾਰ ਵਿਚਾਰ ਕਰੀਏ, ਜੇ ਅਸੀਂ ਗੁਰਬਾਣੀ ਦੇ ਅਨੁਸਾਰ ਵੇਖੀਏ ਤੇ ਭੱਟ ਸਾਹਿਬਾਨ ਦੇ ਸਵਈਆਂ ਦੇ ਅੰਦਰ ਸ਼ਬਦ ਆਉਂਦੇ ਨੇ, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਉਥੇ ਜਪਿਓ ਜਿਨ ਅਰਜਨ ਦੇਵ ਗੁਰੂ, ਗੁਰੂ ਤੋਂ ਬਾਅਦ ਵਿਸ਼ਰਾਮ ਹੈ ਤੇ ਦੇਵ ਜਿਹੜਾ ਸ਼ਬਦ ਹੈ ਗੁਰੂ ਅਰਜਨ ਦੇਵ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਂ ਦੇ ਨਾਲ ਲੱਗਾ ਹੈ। ਅਸਲ ਵਿੱਚ ਨਾਮ ਦੇ ਨਾਲ ਇਹ ਜਿਹੜਾ ਦੇਵ ਸ਼ਬਦ ਹੈ ਜਾਂ ਸਾਹਿਬ ਸ਼ਬਦ ਹੈ, ਇਹ ਦੋਵੇਂ ਸਤਿਕਾਰ ਲਈ ਲਾਏ ਜਾਂਦੇ ਨੇ। ਇਹਦੇ ਵਿੱਚ ਦੁਚਿੱਤੀ ਵਾਲੀ ਕੋਈ ਗੱਲ ਨਹੀਂ, ਕਿਉਂਕਿ ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ ਤੇ ਦੇਵਤੇ ਸ਼ਬਦ, ਦੇਵ ਸ਼ਬਦ ਜਿਹੜਾ ਹੈ ਜਾਂ ਦੇਵਤੇ ਸ਼ਬਦ ਹੈ, ਉਹ ਇੱਕ ਤੇ ਹਿੰਦੂ ਦੇਵੀ ਦੇਵਤਿਆਂ ਲਈ ਵਰਤਿਆ ਜਾਂਦਾ ਹੈ ਤੇ ਦੂਜਾ ਉਸ ਲਈ ਵਰਤਿਆ ਜਾਂਦਾ ਹੈ ਜਿਹੜਾ ਵਾਹਿਗੁਰੂ ਦੇ ਨਾਲ ਇੱਕ ਮਿੱਕ ਹੋ ਜਾਵੇ। ਜਿਵੇਂ ਅਸੀਂ ਆਸਾ ਕੀ ਵਾਰ ਦੇ ਵਿੱਚ ਪੜ੍ਹਦੇ ਹਾਂ, ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਭਾਵ ਕਿ ਮੈਂ ਆਪਣੇ ਗੁਰੂ ਤੋਂ ਵਾਰ-ਵਾਰ ਬਲਿਹਾਰੇ ਜਾਂਦਾ ਹਾਂ, ਵਾਰਨੇ ਜਾਂਦਾ ਹਾਂ, ਜਿਸ ਨੇ ਮਨੁੱਖ ਤੋਂ ਦੇਵਤਿਆਂ ਕਰਦਿਆਂ ਇੱਕ ਖਿੰਨ ਜਿੰਨਾ ਸਮਾਂ ਵੀ ਨਹੀਂ ਲਾਇਆ। ਦੇਵਤੇ ਦਾ ਇੱਥੇ ਸ਼ਬਦ ਦਾ ਅਰਥ ਹੈ ਉੱਚ ਅਵਸਥਾ ਵਾਲਾ, ਵਾਹਿਗੁਰੂ ਤੱਕ ਪੁੱਜਿਆ ਹੋਇਆ। ਤੇ ਇੱਕ ਹੋਰ ਉਦਾਹਰਨ ਜਦੋਂ ਅਸੀਂ ਲੈਂਦੇ ਹਾਂ, ਜਾਪ ਸਾਹਿਬ ਦੇ ਵਿੱਚ ਮਹਾਰਾਜ ਜੀ ਨੇ ਆਖਿਆ ਦੇਵਾਨ ਦੇਵ, ਵਾਹਿਗੁਰੂ ਦੇਵਾਂ ਦੇ ਵਿੱਚੋਂ ਸਾਰਿਆਂ ਤੋਂ ਵੱਡਾ ਦੇਵ ਹੈ, ਭਾਵ ਕਿ ਉਹ ਵਾਹਿਗੁਰੂ ਲਈ ਦੇਵ ਸ਼ਬਦ ਵਰਤਿਆ ਗਿਆ ਹੈ। ਤੇ ਇੱਕ ਦੇਵ ਸ਼ਬਦ ਜਿਹੜਾ ਹੈ ਆਉਂਦਾ ਹੈ ਹਿੰਦੂ ਦੇਵੀ ਦੇਵਤਿਆਂ ਦੇ ਲਈ, ਇਸ ਦੇਹੀ ਕੋ ਸਿਮਰਹਿ ਦੇਵ, ਸੋ ਦੇਹੀ ਭਜ ਹਰਿ ਕੀ ਸੇਵ। ਇਸ ਪ੍ਰਕਾਰ ਗੁਰਬਾਣੀ ਦੇ ਵਿੱਚ ਦੇਹੀ ਸ਼ਬਦ ਦੇ ਜਿਹੜੇ ਦੇਵ ਸ਼ਬਦ ਦੇ ਜਿਹੜੇ ਅਰਥ ਨੇ, ਉਹ ਵੱਖ-ਵੱਖ ਨੇ। ਪਰ ਜਦੋਂ ਅਸੀਂ ਗੁਰੂ ਗੁਰੂ ਸਾਹਿਬਾਨ ਦੇ ਨਾਂ ਦੇ ਨਾਲ ਵਰਤਦੇ ਹਾਂ ਦੇਵ ਸ਼ਬਦ, ਇਹ ਇਸ ਗੱਲ ਦਾ ਸੂਚਕ ਬਣਦਾ ਹੈ ਸਤਿਕਾਰ ਵਜੋਂ ਕਿ ਉਹ ਅਕਾਲ ਪੁਰਖ ਤੱਕ ਪੁੱਜੇ ਨੇ, ਅਕਾਲ ਪੁਰਖ ਦਾ ਇੱਕ ਮਿੱਕ ਰੂਪ ਹੋ ਚੁੱਕੇ ਨੇ। ਇਸ ਲਈ ਅਸੀਂ ਉਹਨਾਂ ਦੇ ਨਾਮ ਦੇ ਨਾਲ ਦੇਵ ਸ਼ਬਦ ਜਿਹੜਾ ਹੈ ਉਹ ਲਾ ਕੇ ਵਰਤਦੇ ਹਾਂ ਜਾਂ ਸਾਹਿਬ ਸ਼ਬਦ। ਇਸ ਦੇ ਲਈ ਕੋਈ ਭੁਲੇਖੇ ਵਾਲੀ ਗੱਲ ਨਹੀਂ ਜਾਂ ਕਹਿ ਲਓ ਕੋਈ ਇੱਧਰ ਉੱਧਰ ਜਾਣ ਦੀ ਸਾਨੂੰ ਲੋੜ ਨਹੀਂ, ਕਿਉਂਕਿ ਇਸ ਦੋਵੇਂ ਸ਼ਬਦ ਸਤਿਕਾਰ ਭਰੇ ਨੇ। ਸਾਹਿਬ ਦਾ ਅਰਥ ਹੈ ਮਾਲਕ, ਦੇਵ ਦਾ ਅਰਥ ਹੈ ਵਾਹਿਗੁਰੂ ਤੱਕ ਇੱਕਮਿਕ ਹੋਇਆ, ਵਾਹਿਗੁਰੂ ਤੱਕ ਪਹੁੰਚਿਆ ਹੋਇਆ। ਦੋਵੇਂ ਸ਼ਬਦਾਂ ਦੇ ਦੋਵਾਂ ਚੋਂ ਕੋਈ ਵੀ ਸ਼ਬਦ ਅਸੀਂ ਗੁਰੂ ਨਾਨਕ ਗੁਰੂ ਸਾਹਿਬਾਨ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਦੇ ਨਾਲ ਲਾ ਸਕਦੇ ਨੇ। ਇਸ ਦੇ ਵਿੱਚ ਕੋਈ ਦੁਚਿੱਤੀ ਜਾਂ ਬਖੇੜੇ ਵਾਲੀ ਗੱਲ ਨਹੀਂ ਹੈ। ਜਿਵੇਂ ਅਸੀਂ ਇੱਕ ਹੋਰ ਸਵਈਆ ਪੜ੍ਹਦੇ ਹਾਂ, ਦੇਵਪੁਰੀ ਮਹਿ ਗਇਓ ਆਪ ਪਰਮੇਸ਼ਰ ਪਾਇਓ। ਇੱਥੇ ਦੇਵਪੁਰੀ ਦਾ ਅਰਥ ਹੈ ਸੱਚਖੰਡ, ਦੇਵ ਦਾ ਅਰਥ ਹੈ ਪਰਮਾਤਮਾ, ਕਿਉਂਕਿ ਦੇਵ ਦੇਵਪੁਰੀ ਮਹਿ ਗਇਓ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਲਈ ਵਰਤਿਆ ਹੈ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਜੋਤੀ ਜੋਤ ਸਮਾ ਗਏ, ਸੱਚਖੰਡ ਗਏ, ਵਾਹਿਗੁਰੂ ਦੀ ਪੁਰੀ ਦੇ ਵਿੱਚ ਗਏ। ਇੱਥੇ ਦੇਵ ਸ਼ਬਦ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸੂਚਕ ਹੈ। ਸੋ ਪ੍ਰਕਰਨ ਦੇ ਅਨੁਸਾਰ ਸ਼ਬਦ ਤਾਂ ਇੱਕੋ ਹੁੰਦਾ ਹੈ ਗੁਰਬਾਣੀ ਦੇ ਵਿੱਚ, ਪਰ ਅਰਥ ਬਦਲ ਜਾਂਦੇ ਨੇ। ਇਸ ਪ੍ਰਕਾਰ ਅਸੀਂ ਜਦੋਂ ਪੜ੍ਹਦੇ ਹਾਂ ਬਚਿੱਤਰ ਨਾਟਕ ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਾਰੇ ਲਿਖਿਆ ਹੈ, ਕਹਿੰਦੇ ਨੇ ਦੇਵ ਲੋਕ ਤਬ ਪਿਤਾ ਸਿਧਾਏ। ਦੇਵ ਲੋਕ ਦਾ ਅਰਥ ਹੈ ਵਾਹਿਗੁਰੂ ਦਾ ਘਰ, ਸੱਚਖੰਡ ਜਿਸ ਨੂੰ ਕਿਹਾ ਜਾਂਦਾ ਹੈ, ਸੱਚਖੰਡ ਵਸੈ ਨਿਰੰਕਾਰ। ਸੋ ਇਸ ਕਰਕੇ ਇਹ ਅੰਦਰ ਦੀ ਭਾਵਨਾ ਤੇ ਸਤਿਕਾਰ ਤੇ ਨਿਰਧਾਰਿਤ ਹੈ ਅਸੀਂ ਦੇਵ ਸ਼ਬਦ ਗੁਰੂ ਸਾਹਿਬਾਨ ਲਈ ਕਿਸ ਪ੍ਰਤੀਕ ਦੇ ਨਾਲ ਵਰਤਦੇ ਹਾਂ, ਉਹ ਅੰਦਰ ਦੀ ਖੇਡ ਹੈ। ਬਾਕੀ ਸਤਿਕਾਰ ਲਈ ਦੇਵ ਜਾਂ ਸਾਹਿਬ ਦੋਵਾਂ ਚੋਂ ਕੋਈ ਵੀ ਸ਼ਬਦ ਜਿਹੜਾ ਹੈ ਉਹ ਵਰਤਿਆ ਜਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।